ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਾਂਗੇ। ਕਟਿੰਗ ਕਰਨ ਵਾਸਤੇ ਸਾਨੂੰ ਸਲਵਾਰ ਦਾ ਨਾਪ, ਤਿੰਨ ਨਾਪ ਅਸੀਂ ਨੇ ਲੈਣੇ ਹੁੰਦੇ ਨੇਗੇ, ਕਿਹੜੇ ਕਿਹੜੇ ਨੇ। ਲੰਬਾਈ ਹੈ ਜਿਹੜੀ ਉਹ ਤੀਹ ਇੰਚ ਤਿਆਰ ਚਾਹੀਦੀ ਹੈ ਤੇ ਉਸ ਤੋਂ ਬਾਅਦ ਬੈਲਟ, ਬੈਲਟ ਦੇ ਦੋ ਨਾਪ ਹੁੰਦੇ ਨੇ, ਇੱਕ ਤਾਂ ਲੰਬਾਈ, ਇੱਕ ਚੌੜਾਈ। ਤਾਂ ਸਾਨੂੰ ਲੰਬਾਈ ਦੇ ਵਿੱਚ ਇਹ ਚੌਵੀ ਇੰਚ, ਚੌੜਾਈ ਦੇ ਵਿੱਚ ਪੰਜ ਇੰਚ ਚਾਹੀਦੀ ਹੈ ਤੇ ਉਸ ਤੋਂ ਬਾਅਦ ਸੱਤ ਇੰਚ ਅਸੀਂ ਨੇ ਮੂਹਰੀ ਰੱਖਣੀ ਹੈ। ਤਾਂ ਹੁਣ ਦੇਖੋ ਆਪਾਂ ਨੇ ਜਿਹੜੀ ਲੰਬਾਈ ਉਹ ਤੀਹ ਇੰਚ ਤਿਆਰ ਕਰਨੀ ਹੈਗੀ ਸਲਵਾਰ ਦੀ। ਤਾਂ ਹੁਣ ਇਹਦੇ ਵਿੱਚੋਂ ਦੇਖੋ ਆਪਾਂ ਕਿਵੇਂ ਕਰਾਂਗੇ। ਤਾਂ ਪਹਿਲਾਂ ਦੇਖੋ ਤੀਹ ਦੇ ਵਿੱਚੋਂ ਤੀਹ ਦੇ ਵਿੱਚੋਂ ਅਸੀਂ ਨੇ ਪੰਜ ਇੰਚ ਘਟਾ ਦੇਣਾ, ਤਾਂ ਸਾਡੇ ਕੋਲ ਪੱਚੀ ਰਹਿ ਜਾਊਗਾ। ਤੇ ਉਸ ਤੋਂ ਬਾਅਦ ਪੱਚੀ ਦੇ ਵਿੱਚ ਜਿੰਨਾ ਸਾਡੇ ਕੋਲ ਰਹਿ ਗਿਆ ਘਟਾ ਕਰਕੇ, ਪੰਜ ਅਸੀਂ ਨੇ ਕਿਉਂ ਘਟਾਇਆ, ਕਿਉਂਕਿ ਬੈਲਟ ਦੇ ਉੱਪਰ ਚਲਾ ਜਾਊਗਾ ਇਹ, ਇੱਥੋਂ ਪੰਜ ਇੰਚ ਇੱਧਰ ਆ ਗਿਆ। ਤਾਂ ਇਹ ਕੀ ਹੈ, ਪੰਜ ਇੰਚ ਅਸੀਂ ਨੇ ਘਟਾਇਆ ਤਾਂ ਇੱਥੇ ਪੱਚੀ ਹੋ ਗਿਆ ਤੇ ਇਹਦੇ ਵਿੱਚ ਇੱਕ ਇੰਚ ਅਸੀਂ ਨੇ ਐਡ ਕਰ ਦੇਣਾ, ਤਾਂ ਛੱਬੀ ਇੰਚ ਸਾਡੇ ਕੋਲ ਟੋਟਲ ਆ ਜਾਊਗਾ। ਹੁਣ ਆਪਾਂ ਨੇ ਜਿਹੜੀ ਕਟਿੰਗ ਕਰਨੀ ਉਹ ਛੱਬੀ ਇੰਚ ਤੇ ਕਰਨੀ ਹੈ ਬਿਨਾਂ ਬੈਲਟ ਤੋਂ, ਪੰਜ ਇੰਚ ਸਾਡੇ ਕੋਲ ਬੈਲਟ ਦੇ ਵਿੱਚ ਚਲਾ ਜਾਊਗਾ। ਤਾਂ ਹੁਣ ਦੇਖੋ ਅਸੀਂ ਨੇ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਸਾਡੇ ਕੋਲ ਇਹ ਕੱਪੜਾ ਦੇਖੋ, ਇਹ ਬੰਦ ਸਾਈਡ ਹੈ ਜਿਹੜੀ ਉਹ ਸਾਡੇ ਵਾਲੇ ਪਾਸੇ ਹੈ ਤੇ ਇੱਧਰਲੀ ਸਾਈਡ ਓਪਨ ਸਾਈਡ ਹੈਗੀ। ਤਾਂ ਹੁਣ ਇਸ ਤਰ੍ਹਾਂ ਤੁਸੀਂ ਨੇ ਕੱਪੜਾ ਰੱਖਣਾ ਹੈਗਾ ਤੇ ਇਸ ਦੇ ਵਿੱਚ ਆਪਾਂ ਨੇ ਜਿਹੜਾ ਛੱਬੀ ਇੰਚ ਨਾਪ ਕੇ ਰੱਖ ਲੈਣਾ, ਨਿਸ਼ਾਨ ਲਗਾ ਲੈਣਾ ਛੱਬੀ ਇੰਚ ਤੇ। ਛੱਬੀ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ, ਲੰਬਾਈ ਵਾਲਾ ਨਿਸ਼ਾਨ। ਤੇ ਉਸ ਤੋਂ ਬਾਅਦ ਆਪਾਂ ਇਹ ਜਿਹੜਾ ਸਾਰਾ ਛੱਬੀ ਇੰਚ ਤੇ ਲਗਾਇਆ ਗਾ, ਇਹਨੂੰ ਥੋੜ੍ਹਾ ਜਿਹਾ ਲੰਬਾ ਲੈ ਕੇ ਜਾਵਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਨੇ ਅਗਲਾ ਕੰਮ ਕੀ ਕਰਨਾ ਹੁੰਦਾ, ਮੋਹਰੀ ਤਿਆਰ ਹੈ ਜਿੰਨੀ ਵੀ ਆਪਣੀ, ਜਿਵੇਂ ਸੱਤ ਇੰਚ ਆਪਾਂ ਨੇ ਨਾਪ ਲਿਆ ਹੋਇਆ ਸੀਗਾ, ਨਾਪ ਦੇ ਵਿੱਚ ਦੇਖਿਆ ਸੀ, ਸੱਤ ਇੰਚ ਤੇ ਅਸੀਂ ਰੈਡੀ ਤੇ ਨਿਸ਼ਾਨ ਲਗਾਵਾਂਗੇ ਇਹ। ਤੇ ਉਸ ਤੋਂ ਬਾਅਦ ਅਸੀਂ ਜਿੰਨਾ ਵੀ ਛੱਡਣਾ ਚਾਹੁੰਦੇ ਹਾਂ, ਇੱਕ ਇੰਚ ਡੇਢ ਇੰਚ ਛੱਡ ਸਕਦੇ ਹਾਂ, ਡੇਢ ਇੰਚ ਤੇ ਨਿਸ਼ਾਨ ਲਗਾ ਲਿਆ। ਤੇ ਉਸ ਤੋਂ ਬਾਅਦ ਅਗਲਾ ਨਿਸ਼ਾਨ ਹੈ ਜਿਹੜਾ ਉਹ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ, ਬਿਲਕੁਲ ਸਿਰੇ ਤੇ ਲਗਾਉਣਾ ਹੈ ਆਸਣ ਦਾ ਨਿਸ਼ਾਨ ਹੈ ਜਿਹੜਾ ਆਪਾਂ ਨੇ। ਇੱਥੇ ਅਸੀਂ ਨੇ ਆਸਣ ਦਾ ਨਿਸ਼ਾਨ ਲਗਾਉਣਾ ਦਸ ਇੰਚ ਤੇ, ਦਸ ਇੰਚ ਰੈਡੀ ਚਾਹੀਦਾ, ਤਾਂ ਆਪਾਂ ਗਿਆਰਾਂ ਤੇ ਨਿਸ਼ਾਨ ਲਗਾਵਾਂਗੇ, ਮਾਰਜਨ ਦੇ ਵਿੱਚ ਚਲਾ ਜਾਊਗਾ। ਤਾਂ ਹੁਣ ਦੇਖੋ ਇੱਥੋਂ ਆਪਾਂ ਨੇ ਕੀ ਕੀਤਾ, ਪੰਜ ਇੰਚ ਸਾਨੂੰ ਬੈਲਟ ਦੇ ਵਿੱਚੋਂ ਮਿਲੂਗਾ ਤੇ ਦਸ ਇੰਚ ਅਸੀਂ ਨੇ ਇੱਥੋਂ ਲਗਾ ਲਿਆ। ਤਾਂ ਹੁਣ ਅੱਗੇ ਆਪਾਂ ਨੇ ਕੀ ਕਰਨਾ ਹੈਗਾ, ਇਹ ਮੂਰੀ ਵਾਲਾ ਨਿਸ਼ਾਨ ਸੀ ਜਿਹੜਾ ਆਪਾਂ ਨੇ ਇੱਧਰ ਲਗਾਇਆ ਸੀ ਮਾਰਜਨ, ਇਹਦੇ ਮਾਰਜਨ ਨੂੰ ਤੇ ਇਹਨੂੰ ਦੋਨਾਂ ਨੂੰ ਆਪਾਂ ਨੇ ਮਿਲਾ ਦੇਣਾ ਹੈਗਾ। ਤਾਂ ਦੇਖੋ ਸਕੇਲ ਹੈ ਜਿਹੜਾ ਉਹ ਆਪਾਂ ਨੇ ਇਸ ਤਰ੍ਹਾਂ ਰੱਖਣਾ ਹੈਗਾ ਤੇ ਇਸ ਤਰ੍ਹਾਂ ਆਪਾਂ ਨੇ ਮਿਲਾ ਦੇਣਾ।
ਨਿਸ਼ਾਨ ਹੈ ਜਿਹੜਾ ਨਹੀਂ ਦਿਖਾਈ ਦੇ ਰਿਹਾ ਹੋਣਾ ਕਿਉਂਕਿ ਇਹ ਕੱਪੜੇ ਦਾ ਪ੍ਰਿੰਟ ਹੀ ਇੱਦਾਂ ਦਾ ਹੈਗਾ, ਚਾਕ ਦੇ ਵਿੱਚ ਮਿਕਸ ਹੋ ਗਿਆ। ਤਾਂ ਹੁਣ ਦੇਖੋ ਕਈ ਵਾਰੀ ਕੀ ਹੁੰਦਾ ਹੈਗਾ, ਸਲਵਾਰ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ ਜਿਹੜੀਆਂ, ਉਹ ਦੱਸ ਦਿੰਦੇ ਆਪਾਂ। ਇਹ ਵਾਲੀ ਸਿਲਾਈ ਹੈ ਜਿਹੜੀ ਨਾ ਉਹ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈਗੀ। ਇਹ ਖਿੱਚ ਇਸ ਕਾਰਨ ਪੈਂਦੀ ਹੈ ਕਿ ਹੈਵੀ ਸਾਈਜ਼ ਹੁੰਦਾ ਨਾ, ਤਾਂ ਕਰਕੇ ਇਹ ਆਸਣ ਹੈ ਜਿਹੜਾ ਉਹ ਵੱਡਾ ਹੋ ਜਾਂਦਾ, ਇਹ ਸਿਲਾਈ ਹੈ ਜਿਹੜੀ ਉਹ ਛੋਟੀ ਪੈ ਜਾਂਦੀ ਹੈ। ਤਾਂ ਇਹ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਇਸ ਤਰ੍ਹਾਂ ਹੋ ਸਕਦਾ, ਜਿਵੇਂ ਕਿ ਇੱਥੇ ਦੇਖੋ, ਜੇਕਰ ਸਿਲਾਈ ਦੇ ਵਿੱਚ ਖਿੱਚ ਪੈ ਰਹੀ ਹੈ ਤਾਂ ਆਪਾਂ ਇੱਕ ਇੰਚ ਇੱਥੋਂ ਵਧਾ ਲਵਾਂਗੇ, ਉੱਪਰੋਂ ਇੱਕ ਇੰਚ ਵਧਾ ਲਾਂਗੇ। ਤਾਂ ਦੇਖੋ ਹੁਣ ਜਿਹੜਾ ਆਸਣ ਹੈ ਜਿਹੜਾ ਆਪਾਂ ਇੱਕ ਇੰਚ ਤੋਂ ਇੱਧਰੋਂ ਜਿਹੜਾ ਵਧਾਇਆ ਸੀ ਉੱਥੋਂ ਰੱਖਣਾ ਹੈਗਾ। ਹੁਣ ਦਸ ਇੰਚ ਦਾ ਆਸਣ ਹੈ ਜਿਹੜਾ ਉਹ ਸਾਡਾ ਇੱਥੇ ਬਣ ਰਿਹਾ ਹੈਗਾ, ਤਾਂ ਗਿਆਰਾਂ ਇੰਚ ਵਾਲਾ ਇੱਥੇ ਹੋ ਗਿਆ। ਤਾਂ ਹੁਣ ਆਪਾਂ ਜਿਹੜੀ ਇਹ ਵਾਲੀ ਸਿਲਾਈ ਨਾਲ ਇਹ ਮਿਲਾਈ ਸੀ, ਤਾਂ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਲਾਵਾਂਗੇ। ਤਾਂ ਜਿਹੜੀ ਖਿੱਚ ਹੈ ਉਹ ਪੈਣ ਵਾਲੀ ਸਮੱਸਿਆ ਜਿਹੜੀ ਉਹ ਖਿੱਚ ਪੈਣ ਵਾਲੀ ਸਮੱਸਿਆ ਜਿਹੜੀ ਉਹ ਨਹੀਂ ਹੋਊਗੀ। ਹੁਣ ਦੇਖੋ ਇਸ ਤਰ੍ਹਾਂ ਆਪਾਂ ਨੇ ਇਹ ਨਿਸ਼ਾਨ ਹੈ ਜਿਹੜਾ ਉਹ ਲਗਾ ਲਿਆ। ਦੇਖੋ ਕਿੰਨੀ ਸਿਲਾਈ ਹੈ ਜਿਹੜੀ ਉਹ ਵੱਧ ਗਈ ਹੈ। ਤਾਂ ਜਿਹੜਾ ਆਪਾਂ ਨੇ ਇਹ ਵਾਲਾ ਨਿਸ਼ਾਨ ਲਗਾਇਆ ਸੀ ਇਹਨੂੰ ਕਿਸ ਤਰ੍ਹਾਂ ਮੈਚ ਕਰਨਾ ਹੈਗਾ, ਇਹ ਦੇਖ ਲਓ, ਇੱਥੋਂ ਹੀ ਵਧਾਉਣਾ ਆਪਾਂ ਨੇ ਸਿਰਫ ਇਹ, ਇੱਧਰੋਂ ਤਾਂ ਆਪਾਂ ਨੇ ਇਹਦੇ ਨਾਲ ਮੈਚ ਕਰ ਦੇਣਾ ਲਿਆ ਕੇ, ਇੱਥੋਂ ਇਸ ਤਰ੍ਹਾਂ ਇਹਨੂੰ ਮੈਚ ਕਰ ਦਾਂਗੇ ਇਹਦੇ ਨਾਲ। ਇੱਧਰੋਂ ਆਪਾਂ ਨੇ ਨਹੀਂ ਰੱਖਣਾ ਹੈਗਾ, ਵਧਾਉਣਾ ਸਿਰਫ ਆਪਾਂ ਨੇ ਇੱਧਰਲੀ ਸਾਈਡ ਤੋਂ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਦੇਖੋ ਹੁਣ ਆਪਾਂ ਨੇ ਇਹਦੀ ਕਟਿੰਗ ਹੈ ਜਿਹੜੀ ਉਹ ਕਰ ਦੇਣੀ ਹੈ। ਬਿਲਕੁਲ ਆਸਾਨ ਸਲਵਾਰ, ਇਹ ਜਿਹੜੇ ਬਿਗਨਰਸ ਨੇ ਉਹਨਾਂ ਵਾਸਤੇ ਇੱਕ ਵਰਦਾਨ ਹੈ। ਇਹਦੀ ਕਟਿੰਗ ਆਪਾਂ ਨੇ ਇਹ ਕਰ ਦੇਣੀ ਹੈਗੀ। ਇੱਥੋਂ ਦੇਖੋ ਖਿੱਚ ਪੈਣ ਵਾਲੀ ਸਮੱਸਿਆ ਜਿਹੜੀ ਉਹ ਇਸ ਤਰ੍ਹਾਂ ਨਹੀਂ ਆਊਗੀ ਜਦੋਂ ਆਪਾਂ ਇੱਕ ਇੰਚ ਉੱਪਰੋਂ ਵਧਾ ਲਾਂਗੇ। ਤਾਂ ਹੁਣ ਦੇਖੋ ਇੱਧਰੋਂ ਵੀ ਆਪਾਂ ਨੇ ਇਹ ਕਟਿੰਗ ਕਰ ਦੇਣੀ ਹੈਗੀ। ਇੱਕ ਸਿਲਾਈ ਦੇ ਵਿੱਚ ਇਹ ਸਲਵਾਰ ਹੈ ਜਿਹੜੀ ਉਹ ਬਣ ਜੂਗੀ। ਇਹ ਆਪਾਂ ਨੇ ਇੱਧਰੋਂ ਕਰ ਲਿਆ। ਕਈ ਵਾਰੀ ਕੀ ਹੁੰਦਾ ਹੈਗਾ, ਦੇਖੋ ਇੱਥੇ ਆਪਾਂ ਹੋਰ ਵੀ ਇੱਕ ਤੁਹਾਨੂੰ ਦੱਸ ਦਿੰਨੇ ਹੈਗੇ, ਇੱਥੇ ਆਸਣ ਹੈ ਜਿਹੜਾ ਮਤਲਬ ਕਿਸੇ ਨੇ ਘੇਰ ਵਧਾਉਣਾ ਹੁੰਦਾ ਹੈਗਾ ਵੀ ਵਲ ਜ਼ਿਆਦਾ ਪਾ ਲਏ ਨੇ, ਤਾਂ ਤੁਸੀਂ ਇੱਥੇ ਜਿਹੜਾ ਇਹ ਕੱਪੜਾ ਇੱਧਰੋਂ ਆਪਾਂ ਨੇ ਉਤਾਰਿਆ ਸੀਗਾ ਇਹਨੂੰ ਐਡ ਕਰ ਸਕਦੇ ਹੋ। ਇਸ ਕੱਪੜੇ ਨੂੰ ਤੁਸੀਂ ਐਡ ਕਰ ਸਕਦੇ ਹੋ ਇਹਦੇ ਨਾਲ। ਇੱਥੇ ਦੱਸ ਦਿੰਨੇ ਆਪਾਂ, ਇਹ ਕੱਪੜਾ ਜਿਹੜਾ ਆਪਾਂ ਨੇ ਉਤਾਰਿਆ ਸੀ ਇੱਥੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਐਡ ਕਰ ਦੇਣਾ। ਤਾਂ ਇੱਥੋਂ ਆਪਾਂ ਆਸਣ ਹੈ ਜਿਹੜਾ ਉਹ ਥੋੜ੍ਹਾ ਜਿਹਾ ਵੱਡਾ ਰੱਖਾਂਗੇ ਜਦੋਂ ਆਪਾਂ ਨੇ ਇੱਧਰੋਂ ਇਹ ਐਡ ਕਰਨਾ ਹੋਇਆ ਇਹਦੇ ਵਿੱਚ। ਤਾਂ ਹੁਣ ਦੇਖੋ ਆਪਾਂ ਇੱਥੇ ਇਹ ਵਾਲਾ ਇਸ ਤਰ੍ਹਾਂ ਸਿਲਾਈ ਲਗਾ ਦੇਵਾਂਗੇ ਤਾਂ ਆਪਣਾ ਘੇਰ ਹੈ ਜਿਹੜਾ ਉਹ ਹੋਰ ਵੱਡਾ ਹੋ ਜਾਊਗਾ ਤੇ ਇਹ ਆਪਣਾ ਜਿਹੜਾ ਨਿਸ਼ਾਨ ਹੈ ਇਹ ਵਾਲਾ ਪੰਜ ਚਾਰ ਪੰਜ ਇੰਚ ਇੱਧਰੋਂ ਕੱਪੜਾ ਆਪਣਾ ਵੱਧ ਜਾਊਗਾ। ਪਰ ਅਸੀਂ ਐਵੇਂ ਹੀ ਬਣਾ ਰਹੇ ਹਾਂ, ਇਹ ਵਧਾਉਣ ਦੀ ਲੋੜ ਨਹੀਂ ਹੈਗੀ। ਕਈ ਵਾਰ ਹੁੰਦਾ ਕਿ ਆਪਾਂ ਨੂੰ ਵਲ ਜ਼ਿਆਦਾ ਪਾਣੇ ਹੁੰਦੇ ਨੇ ਤਾਂ ਇਹ ਤਰੀਕਾ ਆਪਾਂ ਜਿਹੜਾ ਉਹ ਲਗਾ ਸਕਦੇ ਹੈਗੇ। ਤਾਂ ਹੁਣ ਦੇਖੋ ਇਹ ਆਪਾਂ ਨੇ ਕਟਿੰਗ ਹੈ ਜਿਹੜੀ ਉਹ ਕਰ ਲਈ ਹੈ। ਤਾਂ ਹੁਣ ਅਸੀਂ ਬੈਲਟ ਦੀ ਕਟਿੰਗ ਕਰਾਂਗੇ। ਇਹ ਕੱਪੜਾ ਜਿਹੜਾ ਬਚਿਆ ਹੋਇਆ ਇਹਦੇ ਵਿੱਚੋਂ ਅਸੀਂ ਨੇ ਬੈਲਟ ਕੱਟ ਕਰਨੀ ਹੈਗੀ।
ਬੈਲਟ ਦੀ ਲੰਬਾਈ ਸਾਡੇ ਕੋਲ ਤਿਆਰ ਚੌਵੀ ਇੰਚ ਸੀ, ਚੌਵੀ ਇੰਚ ਰੈਡੀ ਸੀ, ਤਾਂ ਅਸੀਂ ਪੱਚੀ ਇੰਚ ਦੇ ਨਿਸ਼ਾਨ ਲਗਾਵਾਂਗੇ। ਤੇ ਉਸ ਤੋਂ ਬਾਅਦ ਸਾਨੂੰ ਚੌੜਾਈ ਦੇ ਵਿੱਚ ਪੰਜ ਇੰਚ ਰੈਡੀ ਚਾਹੀਦੀ ਹੈਗੀ, ਤਾਂ ਅਸੀਂ ਦੋ ਇੰਚ ਵੱਧ ਰੱਖਾਂਗੇ ਜਾਂ ਢਾਈ ਵੀ ਰੱਖ ਸਕਦੇ ਹਾਂ। ਤਾਂ ਸਾਢੇ ਸੱਤ 'ਤੇ ਨਿਸ਼ਾਨ ਲਗਾਉਣਾ ਹੈਗਾ, ਸਾਢੇ ਸੱਤ 'ਤੇ ਅਸੀਂ ਨਿਸ਼ਾਨ ਲਗਾ ਲਵਾਂਗੇ ਇੱਧਰੋਂ। ਇਸ ਤਰ੍ਹਾਂ ਨਿਸ਼ਾਨ ਲਗਾਉਂਗੇ ਤਾਂ ਤੁਹਾਡਾ ਕੱਪੜਾ ਜਿਹੜਾ ਬਿਲਕੁਲ ਸਹੀ ਕੱਟਿਆ ਜਾਊਗਾ। ਤਾਂ ਸਕੇਲ ਦੇ ਨਾਲ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ ਹੈਗਾ। ਇਹ ਨਿਸ਼ਾਨ ਨੇ ਜਿਹੜੇ ਆਪਾਂ ਨੇ ਲਗਾਏ ਸੀਗੇ। ਇਹ ਸਲਵਾਰ ਬਹੁਤ ਹੀ ਸੌਖੇ ਢੰਗ ਨਾਲ ਜਿਹੜੀ ਉਹ ਬਣਾਈ ਜਾਂਦੀ ਹੈ, ਕਟਿੰਗ ਕੀਤੀ ਜਾਂਦੀ ਹੈ। ਜਿਹੜੇ ਬਿਗਨਰਸ ਨੇ ਉਹਨਾਂ ਵਾਸਤੇ ਤਾਂ ਇਹ ਇੱਕ ਵਰਦਾਨ ਦੀ ਤਰ੍ਹਾਂ ਹੈ। ਤਾਂ ਇਹ ਸਲਵਾਰ ਹੈ ਜਿਹੜੀ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ। ਇਹ ਕੱਪੜਾ ਇਹਦੇ ਵਿੱਚ ਚਲਾ ਜਾਊਗਾ, ਆਪਾਂ ਇੱਧਰੋਂ ਨਹੀਂ ਕੱਟਣਾ, ਇਹਨੂੰ ਆਪਾਂ ਨੇ ਇਸ ਸਾਈਡ ਤੋਂ ਕੱਟਣਾ ਹੈਗਾ। ਬਿਲਕੁਲ ਜਿੱਥੇ ਅਸੀਂ ਨੇ ਨਿਸ਼ਾਨ ਲਗਾਇਆ ਉੱਥੋਂ ਉੱਥੋਂ ਆਪਾਂ ਨੇ ਇਹ ਕੱਟਦੇ ਜਾਣਾ ਹੈਗਾ। ਇਸ ਤਰ੍ਹਾਂ ਤੁਸੀਂ ਨਾਲ ਦੀ ਨਾਲ ਕੱਪੜਾ ਜਿਹੜਾ ਉਹ ਇਕੱਠਾ ਕਰਦੇ ਜਾਓ ਤਾਂ ਕਿ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਬਹੁਤ ਹੀ ਸੌਖੇ ਢੰਗ ਨਾਲ ਇਹ ਸਲਵਾਰ ਹੈ ਜਿਹੜੀ ਉਹ ਕੱਟ ਕੀਤੀ ਜਾਂਦੀ ਹੈ। ਤਾਂ ਦੇਖੋ ਆਪਾਂ ਨੇ ਬੈਲਟ ਜਿਹੜੀ ਉਹ ਵੀ ਬੈਲਟ ਵਾਸਤੇ ਕੱਪੜਾ ਜਿਹੜਾ ਉਹ ਵੀ ਰੈਡੀ ਕਰ ਲਿਆ, ਸਲਵਾਰ ਵੀ ਕੱਟ ਕਰ ਲਈ। ਜੋ ਇਹ ਕੱਪੜਾ ਬਚਿਆ ਸੀ ਇਹ ਅਸੀਂ ਮੂਰੀਆਂ ਦੇ ਨੀਚੇ ਲਗਾ ਦੇਵਾਂਗੇ। ਤਾਂ ਦੇਖੋ ਬਹੁਤ ਹੀ ਸੌਖੇ ਢੰਗ ਨਾਲ ਆਪਾਂ ਨੇ straight salwar ਦੀ ਕਟਿੰਗ ਕਰ ਲਈ ਹੈ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਨਾਲ ਦੀ ਨਾਲ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।